ਅੱਜ ਪਾਵਨ ਬਾਣੀ ਪੜ੍ਹਿਆ ਸੀ, ਮਾਲਕ ਦੀ ਪਾਵਨ ਬਾਣੀ ਦੇ ਵਿੱਚੋਂ ਮੈਨੂੰ ਬੜੇ ਇਦਾਂ ਦੇ ਹਵਾਲੇ ਮਿਲੇ ਜਿੱਥੇ ਗੁਰਦੇਵ ਨੇ ਮਾਂ ਸ਼ਬਦ ਆਪਣੇ ਗੁਰੂ ਵਾਸਤੇ ਵਰਤਿਆ, ਰੱਬ ਵਾਸਤੇ ਵਰਤਿਆ। ਜਪਜੀ ਸਾਹਿਬ ਪੜ੍ਹਦੇ ਹੋ, ਜਪਜੀ ਸਾਹਿਬ ਦਾ ਜਿਹੜਾ ਆਖਰੀ ਸ਼ਲੋਕ ਹੈ ਅਖੀਰ ਦੇ ਵਿੱਚ, ਇੱਕ ਪਹਿਲਾ ਸ਼ਲੋਕ ਆਉਂਦਾ ਹੈ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਪਹਿਲਾ ਫਸਟ ਸ਼ਲੋਕ ਹੈ ਜਪਜੀ ਸਾਹਿਬ ਦਾ। ਤੇ ਆਖਰੀ ਸ਼ਲੋਕ ਉਹਦੇ ਵਿੱਚ ਬਾਪੂ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮਾਂ ਨੂੰ ਧਰਤੀ ਕਿਹਾ, ਜਾਂ ਇਦਾਂ ਕਹਿ ਲਓ ਧਰਤੀ ਨੂੰ ਮਾਂ ਦਾ ਰੁਤਬਾ ਗੁਰੂ ਸਾਹਿਬ ਨੇ ਦਿੱਤਾ। ਤੇ ਧਰਤੀ ਦੇ ਵਿੱਚ ਵੇਖੋ ਗੁਣ ਕਿੰਨੇ ਹੁੰਦੇ ਨੇ। ਧਰਤੀ ਨੂੰ ਕੋਈ ਸੰਗਮਰਮਰ ਲਾ ਦੇਵੇ ਨਾ ਤੇ ਧਰਤੀ ਤਾਂ ਵੀ ਜ਼ਿਆਦਾ ਖੁਸ਼ ਨਹੀਂ ਹੁੰਦੀ। ਕੋਈ ਚੰਦਨ ਦੇ ਨਾਲ ਉਹਦੇ ਤੇ ਪੋਚਾ ਫੇਰ ਦੇਵੇ, ਧਰਤੀ ਤਾਂ ਵੀ ਜ਼ਿਆਦਾ ਖੁਸ਼ ਨਹੀਂ ਹੁੰਦੀ। ਤੇ ਕੋਈ ਜੇਕਰ ਕਹੀਆਂ ਦੇ ਨਾਲ ਧਰਤੀ ਨੂੰ ਪੁੱਟਣਾ ਸ਼ੁਰੂ ਕਰ ਦੇਵੇ, ਖੂਹ ਪੁੱਟੇ ਧਰਤੀ ਨੂੰ, ਜਿੰਨੇ ਮਰਜ਼ੀ ਨੁਕਸਾਨ ਦੇਵੇ, ਧਰਤੀ ਤਾਂ ਵੀ ਨਾਰਾਜ਼ ਨਹੀਂ ਹੁੰਦੀ। ਮਾਂ ਦਾ ਇੱਕ ਗੁਣ ਦੇਖੋ ਕਿੰਨਾ ਵਧੀਆ ਹੈ। ਮਾਂ ਨੂੰ ਉਹਦੀ ਜਿਹੜੀ ਔਲਾਦ ਹੁੰਦੀ ਹੈ ਚੰਗੀ ਹੋਵੇ ਤੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਪਾ ਦੇਵੇ ਤੇ ਮਾਂ ਦੀ ਜ਼ੁਬਾਨ ਵਿੱਚੋਂ ਤਦ ਵੀ ਅਸੀਸਾਂ ਨਿਕਲਦੀਆਂ ਨੇ, ਤਦ ਵੀ ਮਾਂ ਅਸੀਸਾਂ ਦਿੰਦੀ ਹੈ। ਤੇ ਜੇਕਰ ਔਲਾਦ ਗੰਦੀ ਹੋਵੇ, ਉਸੇ ਹੀ ਮਾਂ ਨੂੰ ਜਿਹਦੀ ਕੁੱਖ ਦੇ ਵਿੱਚੋਂ ਪੈਦਾ ਹੁੰਦੇ ਨੇ, ਉਸੇ ਹੀ ਮਾਂ ਨੂੰ ਜਿਹਦੀ ਗੋਦੀ ਦੇ ਵਿੱਚ ਬੈਠ ਕੇ ਅਸੀਂ ਸ਼ਬਦ ਬੋਲਣਾ ਸਿੱਖਿਆ ਹੈ, ਉਸੇ ਮਾਂ ਨੂੰ ਜਿਹਦਾ ਹੱਥ ਫੜ ਕੇ ਅਸੀਂ ਚੱਲਣਾ ਸਿੱਖਿਆ ਹੈ, ਜਿਹਦੇ ਕੋਲੋਂ ਅਕਲ ਸਿੱਖੀ ਹੈ, ਜੇ ਉਸੇ ਮਾਂ ਨੂੰ ਘਰੋਂ ਪੁੱਤਰ ਕੱਢ ਦੇਣ, ਔਲਾਦ ਘਰੋਂ ਕੱਢ ਦਵੇ ਤੇ ਮਾਂ ਦੀ ਜ਼ੁਬਾਨ ਵਿੱਚੋਂ ਫਿਰ ਵੀ ਕੀ ਨਿਕਲਦਾ ਹੈ? ਅਸੀਸਾਂ ਨਿਕਲਦੀਆਂ ਨੇ, ਫਿਰ ਵੀ ਉਹ ਅਸੀਸਾਂ ਦੇਵੇਗੀ। ਇਹ ਧਰਤੀ ਦਾ ਸੁਭਾਅ ਜਿਹੜਾ ਬਿਲਕੁਲ ਮਾਂ ਦੇ ਸੁਭਾਅ ਦੇ ਨਾਲ ਅਟੈਚ ਟੱਚ ਕਰਦਾ ਹੈ। ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਬਾਪੂ ਨੇ ਕੀ ਕਿਹਾ? ਕਹਿੰਦੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਮਾਂ ਨੂੰ ਬੜਾ ਵੱਡਾ ਉੱਚਾ ਦਰਜਾ ਦਿੱਤਾ ਗਿਆ। ਮਾਂ ਹੋਵੇ ਮਾਤਾ ਤ੍ਰਿਪਤਾ ਵਰਗੀ, ਜਿਹਦੀ ਕੁੱਖ ਤੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪੈਦਾ ਹੋਏ। ਮਾਂ ਹੋਵੇ ਮਾਤਾ ਭਾਨੀ ਵਰਗੀ, ਜਿਨ੍ਹਾਂ ਦੀ ਕੁੱਖ ਤੋਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਜਨਮ ਲਿਆ। ਮਾਂ ਹੋਵੇ ਉਹ ਪ੍ਰਹਿਲਾਦ ਦੀ, ਜਿਹਦੀ ਕੁੱਖ ਤੋਂ ਪ੍ਰਹਿਲਾਦ ਜੰਮਿਆ, ਪੈਦਾ ਹੋਇਆ। ਦੇਖੋ ਜਦੋਂ ਮਾਂ ਦੀ ਗੱਲ ਕੀਤੀ ਗਈ ਨਾ ਪਾਵਨ ਬਾਣੀ ਵਿੱਚ, ਨਾਲ ਇਸ ਗੱਲ ਨੂੰ ਵੀ ਟੱਚ ਕੀਤਾ ਗਿਆ, ਜੇ ਮਾਂ ਦੇ ਵਿੱਚ ਗੁਣ ਨੇ, ਉਹਦੀ ਕੁੱਖ ਤੋਂ ਪੈਦਾ ਹੋਣ ਵਾਲਾ ਬੱਚਾ ਭਗਤ ਹੈ, ਰੱਬ ਦਾ ਪਿਆਰਾ ਬਣਿਆ ਹੈ, ਤੇ ਮਾਂ ਨੂੰ ਨਾਲ ਇਹ ਵੀ ਆਖਿਆ ਗਿਆ, ਮਾਂ ਤੇਰੇ ਵਿੱਚ ਇਹ ਸਹਿਣਸ਼ੀਲਤਾ ਹੋਵੇ, ਤੇਰੇ ਵਿੱਚ ਇਹ ਗੁਣ ਹੋਣ, ਤੇਰੇ ਵਿੱਚ ਇਹ ਇਲਮ ਹੋਵੇ, ਤੇਰੇ ਵਿੱਚ ਇਹ ਗਿਆਨ ਹੋਵੇ ਕਿ ਜਦੋਂ ਤੇਰੀ ਔਲਾਦ ਮਾੜੇ ਪਾਸੇ ਜਾ ਰਹੀ ਹੋਵੇ ਤੇ ਤੂੰ ਕੰਨੋਂ ਫੜ ਕੇ ਉਹਨਾਂ ਨੂੰ ਚੰਗੇ ਪਾਸੇ ਵੀ ਲੈ ਕੇ ਜਾਵੇਂ। ਦੇਖੋ ਮਾਂ ਦਾ ਬੜਾ ਸਤਿਕਾਰ, ਰਿਸਪੈਕਟ ਕੀਤੀ ਗਈ। ਪਰ ਗੁਰਬਾਣੀ ਵਿੱਚ ਮਾਂ ਗੁਰੂ ਨੂੰ ਵੀ ਆਖਿਆ ਗਿਆ। ਜਿੱਦਾਂ ਸਾਡੇ ਘਰ ਵਿੱਚ ਕੋਈ ਬੱਚਾ ਪੈਦਾ ਹੋਵੇ ਨਾ ਤੇ ਰਾਗੀ ਸਿੰਘਾਂ ਨੂੰ ਸਪੈਸ਼ਲੀ ਆਹ ਸ਼ਬਦ ਗਾਉਣ ਵਾਸਤੇ ਅਸੀਂ ਕਹਿੰਦੇ ਹਾਂ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਹੇ ਪੁੱਤਰ ਤੈਨੂੰ ਮਾਂ ਦੀ ਅਸੀਸ ਲੱਗੇ। ਇੱਥੇ ਕਿਹਨੂੰ ਆਖਿਆ ਗਿਆ ਮਾਂ? ਗੁਰੂ ਨੂੰ। ਗੁਰੂ ਕਹਿੰਦਾ ਮੈਂ ਤੇਰੀ ਮਾਂ ਹਾਂ, ਤੇ ਪੁੱਤ ਕਹਿੰਦੇ ਨੇ ਜਿਹੜੇ ਗੁਰੂ ਦੇ ਹਜ਼ੂਰੀ ਵਿੱਚ ਬਹਿੰਦੇ ਨੇ, ਗੁਰੂ ਦੀ ਵਿਚਾਰ ਸੁਣਦੇ ਨੇ, ਗੁਰੂ ਦੇ ਮੁਤਾਬਕ ਜੀਵਨ ਢਾਲਦੇ ਨੇ, ਉਹਨਾਂ ਨੂੰ ਕਿਹਾ ਗਿਆ ਪੁੱਤਰ।
ਗੁਰੂ ਮਾਂ ਹੈ, ਮਾਂ ਦੀ ਕੁੱਖ ਤੋਂ ਜਨਮ ਲੈਣਾ ਹੈ। ਫਿਰ ਇੱਕ ਤੁਹਾਡੇ ਸਨਮੁਖ ਮੈਂ ਹੋਰ ਗੱਲ ਰੱਖਣ ਲੱਗਾ। ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ ਨਾ, ਤੇ ਪੰਜ ਪਿਆਰੇ ਸਾਨੂੰ ਇੱਕ ਸ਼ਬਦ ਦੀ ਸਿੱਖਿਆ ਦਿੰਦੇ ਨੇ, ਬੜਾ ਸੋਹਣਾ ਸ਼ਬਦ ਹੈ, ਸਿੱਧ ਗੋਸ਼ਟ ਦੀ ਪਾਵਨ ਬਾਣੀ ਦੇ ਵਿੱਚੋਂ ਲਿਆ ਗਿਆ। ਉਹ ਸ਼ਬਦ ਹੈ ਜਦੋਂ ਪੰਜ ਪਿਆਰੇ ਕਹਿੰਦੇ ਨੇ, ਤੁਸੀਂ ਅੰਮ੍ਰਿਤਧਾਰੀ ਹੋ ਗਏ ਹੋ, ਤੁਹਾਡਾ ਪਿਛਲਾ ਜਨਮ, ਤੁਹਾਡੀ ਕੁੱਲ, ਤੁਹਾਡੀ ਜਾਤ, ਤੁਹਾਡੀ ਗੋਤ ਖਤਮ ਹੋ ਗਈ, ਅੱਜ ਤੋਂ ਬਾਅਦ ਤੁਸੀਂ ਗੁਰੂ ਦੇ ਘਰ ਵਿੱਚ ਜਨਮ ਲੈ ਲਿਆ। ਤੇ ਸ਼ਬਦ ਲਿਆ ਜਾਂਦਾ ਹੈ, ਸਤਿਗੁਰ ਕੈ ਜਨਮੇ ਗਵਣ ਮਿਟਾਇਆ। ਜੰਮਦੇ ਅਸੀਂ ਮਾਂ ਦੀ ਕੁੱਖ ਤੋਂ ਆ, ਪਿਤਾ ਦੀ ਕੁੱਖ ਤੋਂ ਨਹੀਂ। ਆਮ ਗੱਲ ਹੈ, ਜਿੱਦਾਂ ਮੈਂ ਗੁਰਬਾਣੀ ਦੀ ਤੋਂ ਨੌਲੇਜ ਤੁਹਾਡੇ ਸਾਹਮਣੇ ਰੱਖਣ ਲੱਗਾ, ਮਾਂ ਦੀ ਕੁੱਖ ਤੋਂ ਜਨਮ ਲਿਆ ਜਾਂਦਾ ਹੈ। ਮਾਂ ਦੀ ਕੁੱਖ ਤੋਂ ਜਨਮੇ ਜਨਮੇ ਸਨ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਅਸੀਂ ਰਿਸਪੈਕਟ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਮਾਂ ਦੀ ਕੁੱਖ ਤੋਂ ਜੰਮੇ ਸਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਇੱਕ ਮਾਂ ਦੀ ਕੁੱਖ ਨੇ ਜਨਮ ਦਿੱਤਾ ਸੀ ਪ੍ਰਹਿਲਾਦ ਨੂੰ, ਧਰੂ ਨੂੰ। ਮਾਂ ਦੀ ਕੁੱਖ ਨੇ ਜਨਮ ਦਿੱਤਾ ਸੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ। ਗੁਰੂ ਨਾਨਕ ਸਾਹਿਬ ਨੇ ਇੱਕ ਸਵਾਲ ਕੀਤਾ ਸੀ, ਮਹਾਰਾਜ ਨੇ ਕਿਹਾ ਸੀ, ਜਿਸ ਮਾਂ ਦੀ ਕੁੱਖ ਤੋਂ ਪੈਦਾ ਹੋਣ ਵਾਲਿਆਂ ਨੂੰ ਅਵਤਾਰ ਕਿਹਾ ਗਿਆ, ਰਿਸ਼ੀ ਮੁਨੀ ਕਿਹਾ ਗਿਆ, ਪੈਗੰਬਰ ਕਿਹਾ ਗਿਆ, ਗੁਰੂ ਕਿਹਾ ਗਿਆ, ਸਤਪੁਰਸ਼ ਕਿਹਾ ਗਿਆ, ਉਹਨਾਂ ਦੀ ਰਿਸਪੈਕਟ ਕੀਤੀ ਗਈ, ਪਰ ਜਿਹੜੀ ਮਾਂ ਦੀ ਕੁੱਖ ਤੋਂ ਪੈਦਾ ਹੋ ਕੇ ਇੱਕ ਗੁਰੂ ਦੇ ਚਰਨਾਂ ਨੂੰ ਪੂਜਦੇ ਹੋ, ਉਸ ਮਾਂ ਨੂੰ ਮਾੜਾ ਕਿਉਂ ਕਿਹਾ ਜਾਵੇ? ਇੱਕ ਸਵਾਲ ਕੀਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਦੇਖੋ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਭ ਤੋਂ ਪਹਿਲਾਂ ਇਹ ਆਵਾਜ਼ ਬੁਲੰਦ ਕੀਤੀ ਗਈ ਸੀ, ਔਰਤ ਤੇ ਮਰਦ ਦਾ ਰੁਤਬਾ ਇੱਕ ਹੈ। ਇਹ ਜ਼ਿੰਦਗੀ ਦੇ ਦੋਨੋਂ ਇੱਕ ਪਹੀਏ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਇਹ ਗੱਡੀ ਜ਼ਿੰਦਗੀ ਦੀ ਅਗਾਂਹ ਅਗਾਂਹ ਚੱਲਦੀ। ਖੈਰ, ਸਤਿਗੁਰੂ ਨੇ ਕਿਹਾ, ਕਹਿੰਦੇ ਮੈਂ ਤੁਹਾਡੀ ਮਾਂ ਹਾਂ ਤੇ ਮਾਂ ਬਣ ਕੇ ਮੈਂ ਤੁਹਾਨੂੰ ਸਤ ਉਪਦੇਸ਼ ਦਿੰਨੀ ਹਾਂ। ਹੁਣ ਅਸੀਂ ਇਹ ਵੀ ਗੱਲ ਲਈਏ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚੋਂ, ਮਾਲਕ ਨੇ ਇਹ ਵੀ ਆਖਿਆ, ਕਹਿੰਦੇ ਨੇ ਜਿਹੜੀ ਕੁੱਖ ਦੇ ਵਿੱਚੋਂ ਪੈਦਾ ਹੋਣ ਵਾਲਾ ਸਾਕਤ ਹੈ, ਰੱਬ ਨਾਲ ਨਹੀਂ ਜੁੜਿਆ, ਜਿਹਨੇ ਗੰਦਗੀ ਫੈਲਾ ਦਿੱਤੀ ਦੁਨੀਆ ਦੇ ਵਿੱਚ, ਜਿਹਨੇ ਦੁਨੀਆ ਦੇ ਵਿੱਚ ਜ਼ੁਲਮ ਫੈਲਾਇਆ, ਜਿਹਨੇ ਦੁਨੀਆ ਵਿੱਚ ਗੰਦ ਹੀ ਗੰਦ ਪਾਇਆ, ਜਿਹਨੇ ਕੋਈ ਭਲਾ ਸੰਦੇਸ਼ ਦੁਨੀਆ ਨੂੰ ਨਹੀਂ ਦਿੱਤਾ, ਮਾਲਕ ਨੇ ਉੱਥੇ ਤਾੜਨਾ ਵੀ ਕੀਤੀ ਹੈ ਉਸ ਮਾਂ ਨੂੰ ਕਿ ਐ ਮਾਂ, ਤੇਰਾ ਫਰਜ਼ ਬਣਦਾ ਸੀ ਕਿ ਤੂੰ ਆਪਣੀ ਔਲਾਦ ਨੂੰ ਚੰਗੇ ਪਾਸੇ ਵੱਲ ਲਾਉਂਦੀ। ਪਰ ਨਿਰਾ ਮਾਂ ਦਾ ਹੀ ਫਰਜ਼ ਨਹੀਂ ਬਣਦਾ, ਔਲਾਦ ਦਾ ਵੀ ਫਰਜ਼ ਬਣਦਾ ਹੈ ਵੀ ਜਿਹੜੀ ਮਾਂ ਨੇ ਸਾਨੂੰ ਜਨਮ ਦਿੱਤਾ ਹੈ, ਜਿਹੜੀ ਕੁਲ ਵਿੱਚੋਂ ਅਸੀਂ ਪੈਦਾ ਹੋਏ ਹਾਂ, ਜਿਹੜੇ ਧਰਮ ਦੇ ਨਾਲ ਅਸੀਂ ਰਿਲੇਟਡ ਹਾਂ, ਅਸੀਂ ਉਸ ਧਰਮ ਦੀ ਸਿੱਖਿਆ ਵੀ ਲਈਏ। ਨਾਲ ਹੀ ਮੈਂ ਵੀ ਬੇਨਤੀ ਬੇਨਤੀ ਕਰਨਾ ਚਾਹਾਂਗਾ, ਜਿੰਨੀ ਵੀ ਆਪ ਬੈਠੇ ਗੁਰਮੁਖ ਪਿਆਰਿਓ, ਸੁਚੱਜੀਆਂ ਮਾਵਾਂ ਜ਼ਰੂਰ ਬਣੋ, ਅਣਖ ਵਾਲੀਆਂ ਮਾਵਾਂ ਜ਼ਰੂਰ ਬਣੋ, ਆਪ ਗੁਰਮਤਿ ਦੀ ਸਿੱਖਿਆ ਲਓ। ਤੁਹਾਨੂੰ ਆਪ ਗੁਰਬਾਣੀ ਦਾ ਗਿਆਨ ਹੋਣਾ ਚਾਹੀਦਾ ਹੈ, ਤੁਹਾਨੂੰ ਆਪ।